Burada نمايتو امينو نمايتو امينو ناريان کي داني نيمو 34 34 ناريان کي داني نيمو 34 ਆਯੋ ਪ੍ਰਧਾਨ ਜੀ ਜੀ ਕੀ ਹਾਲ ਹੈ ਮੇਰਾ ਨਾਮ ਹਰਕੇਸ਼ ਕੁਮਾਰ ਵਿੱਕਿਆ ਜੀ ਪੰਜਾਬ ਰੋਡ 'ਤੇ ਪਨ ਬਸ ਪੀ ਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦਾ ਸੂਬੇ ਦਾ ਮੀਤ ਪ੍ਰਧਾਨ ਆਈ ਮੈਂ ਕਿ ਕੀ ਜੀ ਕਿਉਂ ਖੜਚਾਲ ਕਰਨੀ ਪਈ ਤੇ ਅੱਗੇ ਦਾ ਕੀ ਪ੍ਰੋਗਰਾਮ ਇਹ ਦੇਖੋ ਜੀ ਚੰਡੀਗੜ੍ਹ ਡੀਪੋ ਲਗਭਗ 3-4 ਦਿਨਾਂ ਤੋਂ ਬੰਦ ਹੈ ਜੀ ਉਹਨਾਂ ਦਾ ਓਵਰਟਾਈਮ ਦੇ ਸਬੰਧ ਵਿੱਚ ਰੌਲਾ ਹੀ ਸੋ ਕੁਝ ਰੈਡੀਸ਼ਨਾਂ ਦੇ ਵਿੱਚ ਜਿਹੜਾ ਓਵਰਟਾਈਮ ਸੀ ਉਹ ਘਟ ਦਿੱਤਾ ਜਾ ਰਿਹਾ ਸੀਗਾ ਤੇ ਇੱਕ ਵਾਰ ਪਿਛਲੇ 1 ਜੁਲਾਈ ਤੋਂ ਲੈ ਕੇ 9 ਜੁਲਾਈ ਤੱਕ ਸਾਡੇ ਹੈੱਡ ਆਫਿਸ ਦੇ ਵਿੱਚ ਅਧਿਕਾਰੀ ਬੈਠੇ ਜੀ ਉੱਥੇ ਲਗਭਗ ਸਹਿਮਤੀ ਬਣ ਗਈ ਸੀ ਸਾਰਿਆਂ ਦੇ ਸਾਈਨ ਹੋ ਗਏ ਸੀ ਪਰ ਉਹ ਵਰਟੇ ਲਾਗੂ ਨਹੀਂ ਕੀਤਾ ਗਿਆ ਦੁਬਾਰੇ ਫੇਰ ਜੈਂਕੀ ਉਹਦੇ ਵਿੱਚ ਤਰੁੱਟੀਆਂ ਪਈਆਂ ਗਈਆਂ ਸੀ ਜੀਐਮ ਦੇ ਕਹਿਣ ਨਹੀਂ ਨਹੀਂ ਪਟਿਆਲਾ ਨਹੀਂ ਬੰਦੀ ਇਕੱਲਾ ਚੰਡੀਗੜ੍ਹ ਡੀਪੂ ਬੰਦੇ ਅੱਗੇ ਸਾਡੇ ਮਾਨਯੋਗ ਜੀਐਮ ਸਾਹਿਬ ਬਾਕੀ ਹੋਰ ਜਿੰਨੇ ਵੀ ਉਹਨਾਂ ਦੇ ਡੀਪੂ ਦੇ ਅਧਿਕਾਰੀ ਆ ਉਹ ਸਾਰੇ ਲੱਗੇ ਹੋਏ ਆ ਜੀ ਪੱਤਰ ਵਗੈਰਾ ਚਿੱਠੀ ਵਗੈਰਾ ਬਣਾਉਣ ਵਾਸਤੇ ਉਮੀਦ ਕਰਦੇ ਆ ਵੀ ਛੇਤੀ ਫੈਸਲਾ ਹੋ ਕੇ ਆਵੇ ਤੇ ਅਸੀਂ ਆਪਣਾ ਡੀਪੂ ਜਿਹੜਾ ਚਲਵਾਈਏ ਕਰਵਾਈਏ ਜੇ ਨਹੀਂ ਆਉਂਦਾ ਲੈਟਰ ਤੇ ਫਿਰ ਅਸੀਂ ਪ੍ਰੋਟੈਸਟ ਕਰਨ ਵਾਸਤੇ ਮਜਬੂਰ ਹੋਵਾਂਗੇ ਫਿਰ ਜਿਹੜੇ ਨਾਲ ਦੇ ਡੀਪੂ ਨੇ ਜਾਂ ਹੋਰ ਡੀਪੂ ਨੇ ਪੀਆਰਟੀਸੀ ਦੇ ਲਗਭਗ ਉਹ ਵੀ ਫਿਰ ਬੰਦ ਵੱਲ ਜਾਣਗੇ ਜੀ ਨਾਮ ਕਿ ਲਵਣਾ ਮੇਰਾ ਗੁਰਪ੍ਰੀਤ ਸਿੰਘ ਜੀ ਜੀ ਸਟ੍ਰਾਈਕ ਤੇ ਗਿਆ ਦੋ ਸੁਖ ਨੇ ਤੇ ਨਹੀਂ ਕਿਹਾ ਮੇਰਾ ਗੁਰਪ੍ਰੀਤ ਇਹ ਸਾਡੀ ਸਰ 3 ਦਿਨ ਹੋ ਗਏ ਜਿਹੜੀ ਸਟ੍ਰਾਈਕ ਚੱਲ ਰਹੀ ਹੈ 28 ਤਰੀਕ ਦੀ ਸੋ ਪਿਛਲੇ 11 ਜੁਲਾਈ 2024 ਨੂੰ ਸਾਡੀ ਹੈੱਡ ਆਫਿਸ ਦੇ ਵਿੱਚ ਮੀਟਿੰਗ ਹੋਈ ਉਹਦੇ ਵਿੱਚ 6 TTI ਸਾਹਿਬ ਬੈਠੇ ਉਹਨਾਂ ਨੇ ਸਾਡੇ ਓਵਰਟਾਈਮ ਦੀ ਲਿਸਟਾ ਬਣਾਈਆਂ ਤੇ GM ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਕਿ ਲਾਗੂ ਕਰ ਦਾਂਗੇ ਪਰ ਚੰਡੀਗੜ੍ਹ ਦੇ ਡੀਪੂ ਦੇ ਜਨਰਲ ਮੈਨੇਜਰ ਮਨੀਂਦਰ ਪਾਸ ਸਿੱਧੂ ਜੀ ਨੇ ਅੱਜ ਤੱਕ ਉਹ ਲਾਗੂ ਨਹੀਂ ਕੀਤਾ ਦੁਬਾਰੇ ਫੇਰ ਸਾਡੀ ਸਟ੍ਰੈਕ ਹੋਈ 28 ਤਰੀਕ ਨੂੰ 12ਵੇਂ ਮਹੀਨੇ ਦੀ ਫੇਰ ਲਾਗੂ ਨਹੀਂ ਕੀਤਾ ਕਹਿੰਦਾ ਇਹਦੇ ਤਰੁੱਤੀਆਂ ਪਰ ਉਹ ਜਿਹੜੇ 2 TTI ਕੱਲ ਬਿਠਾਏ ਗਏ ਸੀ ਪਰਸੋਂ 2-3 ਦਿਨ ਹੋ ਗਏ ਸਾਡੇ ਨਾਲ ਬੈਠੇ ਆ ਉਹਨਾਂ ਨੇ ਤਰੁੱਤੀਆਂ ਦੂਰ ਕਰਦੀਆਂ ਜਿਹੜੀ ਲਿਸਟਾਂ ਪਹਿਲਾਂ ਬਣੀਆਂ ਸੀ ਉਹੀ ਲਿਸਟਾਂ ਦਾ ਸੇਵ ਓਵਰ ਟਾਈਮ ਕੱਢਿਆ ਗਿਆ ਪਰ ਚੰਡੀਗੜ੍ਹ ਡੀਪੂ ਦੇ ਜਰਨਲ ਮੈਨੇਜਰ ਵੱਲੋਂ ਸਾਨੂੰ ਓਵਰ ਟਾਈਮ ਨਾ ਦੇਣ ਦੇ ਪਤਾ ਨਹੀਂ ਕੀ ਚੱਕਰ ਹੈ ਓਵਰ ਟਾਈਮ ਦੇਣਾ ਨਹੀਂ ਚਾਹੁੰਦੇ ਅਸੀਂ 12 12 18 18 ਘੰਟੇ ਡਿਊਟੀ ਕਰਦੇ ਹਾਂ ਪਰ ਜਿੱਥੇ ਸਾਨੂੰ ਡਿਊਟੀ ਸਾਡੀ 8 ਘੰਟੇ ਬਣਦੀ ਹੈ 2 ਘੰਟੇ ਓਵਰ ਟਾਈਮ ਦਿੱਤਾ ਜਾਂਦਾ ਜਿਹੜਾ ਪਿਛਲੇ 6-7 ਘੰਟੇ ਓਵਰ ਟਾਈਮ ਹੈ ਉਹ ਚੰਡੀਗੜ੍ਹ ਡੀਪੂ ਵੱਲੋਂ ਸਾਡਾ ਖਾਇਆ ਜਾਂਦਾ ਸੋ ਇਸ ਦੇ ਵਿੱਚ ਵਿੱਚ ਸਾਡੇ ਸਾਡੇ ਸਾਰੇ ਵਰਕਰਾਂ ਵਿੱਚ ਰੋਸ ਹੈ ਰੋਸ ਕਰਕੇ ਹੁਣ ਅਸੀਂ ਦੇਖਦੇ ਹਾਂ 15-20 ਮਿੰਟ ਸਾਡੀ ਸੁਪਾ ਕਮੇਟੀ ਨੇ ਮੰਗੇ ਆ ਉਸ ਤੋਂ ਬਾਅਦ ਅਸੀਂ ਚੰਡੀਗੜ੍ਹ ਡੀਪੂ ਜਰਨਲ ਮੈਨੇਜਰ ਦੇ ਘਰ ਵੱਲ ਕੁਝ ਕਰਾਂਗੇ ਜਿੱਦ ਤੱਕ ਸਾਡੀ ਸੁਪਾ ਕਮੇਟੀ ਕਹੂਗੀ ਉਵੇਂ ਕੁਝ ਕਰਾਂਗੇ ਤੇ ਆਪਦੇ ਹੱਕ ਲੈ ਕੇ ਰਾਂਗੇ ਤੇ ਸਾਡੀ ਆਮ ਜਨਤਾ ਤੋਂ ਵੀ ਅਸੀਂ ਮਾਫੀ ਮੰਗਦੇ ਆ ਵੀ ਸਾਡਾ ਪਰੇਸ਼ਾਨ ਕਰਨ ਦਾ ਕਿਸੇ ਨੂੰ ਕੋਈ ਤੁੱਕ ਨਹੀਂ ਜੋ ਕੁਝ ਕਰ ਰਹੀ ਆ ਚੰਡੀਗੜ੍ਹ ਡੀਪੂ ਦੀ ਮੈਨੇਜਮੈਂਟ ਕਰਾ ਰਹੀ ਆ ਸੋ ਸਾਡਾ ਥਿਲ ਕਰਦਾ ਜੇ ਸਾਨੂੰ ਪੂਰਾ ਹੱਕ ਮਿਲੇ ਤਾਂ ਅਸੀਂ ਆਪ ਗੱਡੀਆਂ ਚਲਾਵਾਂਗੇ ਆਪ ਤਿਆਰ ਖੜੇ ਆ ਗੱਡੀਆਂ ਚਲਾਉਣ ਵਾਸਤੇ ਪਰ ਕਿਤੇ ਨਾ ਕਿਤੇ ਸਾਡੇ ਜਰਨਲ ਮੈਨੇਜਰ ਸਾਹਿਬ ਨੂੰ ਇੱਕ ਪਸੰਦੀਦਾ ਨਹੀਂ ਵੀ ਗੱਡੀ ਪੀਆਰਟੀਸੀ ਦੀ ਗੱਡੀ ਚੱਲੇ ਸੋ ਚੰਡੀਗੜ੍ਹ ਪ੍ਰਿਸ਼ਟ ਜੀ